ਆਓ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਮੱਲ ਅਖਾੜਾ ਸਾਹਿਬ ਜੀ ਦੇ। ਇਸ ਪਾਵਨ ਸਥਾਨ ਤੇ GuruAngadDevJi ਦਾ ਘਰ ਸੀ। ਜਦੋਂ ਮਾਈ ਭਰਾਈ ਜੀ ਦੇ ਘਰੋਂ ਬਾਬਾ ਬੁੱਢਾ ਜੀ ਨੇ ਸ੍ਰੀ GuruAngadDevJi ਨੂੰ ਪ੍ਰਗਟ ਕੀਤਾ ਤਾਂ ਪਹਿਲਾ ਦੀਵਾਨ ਇਸ ਸਥਾਨ ਤੇ ਲੱਗਾ ਅਤੇ ਸ਼ਬਦ ਗੁਰੂ ਦਾ ਲੰਗਰ ਆਰੰਭ ਕੀਤਾ। ਇਸ ਸਥਾਨ ਤੇ ਮਾਤਾ ਖੀਵੀ ਜੀ ਗੁਰੂ ਸਾਹਿਬ ਜੀ ਦੇ ਮਹਿਲ ਆਪਣੇ ਹੱਥੀਂ ਲੰਗਰ ਦੀ ਸੇਵਾ ਕਰਦੇ ਅਤੇ ਹਰ ਰੋਜ਼ ਲੰਗਰ ਵਿੱਚ ਦੇਸੀ ਘਿਓ ਵਾਲੀ ਖੀਰ ਬਣਦੀ ਸੀ। Gurmukhi ਦਾ ਪਹਿਲਾ ਸਕੂਲ ਇਸ ਸਥਾਨ ਤੇ ਹੀ Gurmukhi ਅੱਖਰ ਪ੍ਰਚਲਿਤ ਕੀਤੇ ਅਤੇ ਬੱਚਿਆਂ ਨੂੰ Gurmukhi ਪੜ੍ਹਾਉਣ ਦਾ ਕਾਰਜ ਆਰੰਭ ਕੀਤਾ। Gurmukhi ਲਿਪੀ ਦਾ ਪਹਿਲਾ ਸਕੂਲ ਇਸ ਸਥਾਨ ਤੇ ਸ਼ੁਰੂ ਹੋਇਆ। ਇਸ ਸਥਾਨ ਤੇ ਹੀ ਸਿੱਧਾਂ ਦੀ ਮੰਡਲੀ ਗੁਰੂ ਜੀ ਦੀ ਪ੍ਰੀਖਿਆ ਲੈਣ ਆਈ, ਪਰ ਸਤਿਗੁਰਾਂ ਦੇ ਦਰਸ਼ਨ ਕਰਕੇ ਭਰਮ ਦੂਰ ਹੋਇਆ। ਇਸ ਸਥਾਨ ਤੇ ਹਿਮਾਯੂੰ ਬਾਦਸ਼ਾਹ ਵੀ ਆਇਆ ਅਤੇ ਹੰਕਾਰ ਵਿੱਚ ਸਤਿਗੁਰਾਂ ਤੇ ਤਲਵਾਰ ਚੁੱਕੀ, ਪਰ ਨਾ ਚੱਲੀ ਤਾਂ ਚਰਨੀ ਢਹਿ ਪਿਆ। ਇਸ ਸਥਾਨ ਤੇ ਗੁਰੂ ਸਾਹਿਬ ਜੀ ਬੱਚਿਆਂ ਦੀਆਂ ਕੁਸ਼ਤੀਆਂ ਕਰਵਾਇਆ ਕਰਦੇ ਸਨ। ਇਸ ਕਰਕੇ ਇਸ ਸਥਾਨ ਦਾ ਨਾਂ ਗੁਰਦੁਆਰਾ ਮੱਲ ਅਖਾੜਾ ਪੈ ਗਿਆ। ਇਸ ਸਥਾਨ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਬਾਰਾਂ ਵਰ ਦਿੱਤੇ ਅਤੇ ਗੁਰਦਾ ਗੱਦੀ ਬਖਸ਼ੀ ਅਤੇ ਇਸ ਸਥਾਨ ਤੇ ਹੁਣ ਵੀ ਪਹਿਲਵਾਨ ਸਫਲਤਾ ਦੀਆਂ ਅਰਦਾਸਾਂ ਬੇਨਤੀਆਂ ਕਰਦੇ ਹਨ।
ਸਭ ਜਗ ਕਹਿ ਬਿਨ ਪਰਮਾਰੇ ਆਪ।